ਅੱਜ ਆਪਾਂ ਜਾ ਰਹੇ ਹਾਂ ਪਿੰਡ ਕੁਲੀਆਂ, ਜਿਹੜਾ ਕਿ ਸੁਲਤਾਨਪੁਰ ਲੋਧੀ ਜਿਲ੍ਹਾ ਕਪੂਰਥਲਾ ਦੇ ਵਿੱਚ ਪੈਂਦਾ ਹੈ। ਤੇ ਇੱਕ ਦਿਨ ਗਏ ਸੀ ਆਪਾਂ ਪਿੰਡ ਟਿੱਬਾ, ਤੇ ਉਸ ਦਿਨ ਆਪਾਂ ਸਟੋਰੀ ਲਗਾਈ ਸੀ ਤੇ ਵੀਰ ਜੀ ਹੋਰਾਂ ਨੇ ਆਪਾਂ ਨੂੰ ਮੈਸੇਜ ਕੀਤੇ ਸੀਗੇ, ਪਰ ਆਪਾਂ ਨੂੰ ਪਤਾ ਨਹੀਂ ਲੱਗਾ ਸੀ। ਤੇ ਅੱਜ ਆਪਾਂ ਇਹਨਾਂ ਦੇ 3 AC ਲੱਗੇ ਹੋਏ ਨੇ, ਦੇਖਦੇ ਹਾਂ ਉਹਨਾਂ ਨੂੰ ਏਸੀਆਂ ਨੂੰ ਆਪਾਂ ਨੂੰ ਖੋਲ੍ਹ ਕੇ ਸਰਵਿਸ ਕਰਨਾ ਪੈਂਦਾ, ਭਾਵ ਕਿ ਉਤਾਰ ਕੇ ਕਰਨਾ ਪੈਂਦਾ ਜਾਂ ਫਿਰ ਉੱਦਾਂ ਹੀ ਸਰਵਿਸ ਕਰਨਾ ਪੈਂਦਾ। ਤੇ ਅੱਜ ਇਹ ਸੁਲਤਾਨਪੁਰ ਲੋਧੀ ਦੇ ਕੋਲ ਬਾਹਰ-ਬਾਹਰ ਲੱਗੀ ਹੋਈ ਛਬੀਲ, ਤੇ ਇੱਥੇ ਆਪਣੇ ਸੀਜ਼ਨ ਦੀ ਪਹਿਲੀ ਛਬੀਲ ਤੇ ਆਪਾਂ ਇੱਥੇ ਪਾਣੀ ਪੀ ਕੇ ਛਬੀਲ ਦਾ ਤੇ ਅੱਗੇ ਵਧਦੇ ਪਏ ਹਾਂ। ਸੁਲਤਾਨਪੁਰ ਲੋਧੀ ਦੇ ਨਾ ਆਸ-ਪਾਸ ਕਾਫੀ ਸਾਰੇ ਇੱਦਾਂ ਦੇ ਬਹੁਤ ਇਤਿਹਾਸਕ ਗੇਟ ਬਣਾਏ ਗਏ ਨੇ ਤੇ ਬਹੁਤ ਹੀ ਸੋਹਣੇ ਗੇਟ ਬਣੇ ਹੋਏ ਆ। ਸੁਲਤਾਨਪੁਰ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਜਗ੍ਹਾ ਬਣ ਕੇ ਉੱਭਰ ਰਹੀ ਹੈ। ਵੈਸੇ ਤਾਂ ਬਹੁਤ ਜ਼ਿਆਦਾ ਪਵਿੱਤਰ ਜਗ੍ਹਾ, ਸਾਰਿਆਂ ਨੂੰ ਇਸ ਚੀਜ਼ ਦਾ ਪਤਾ, ਪਰ ਇਸ ਜਗ੍ਹਾ 'ਤੇ ਬਹੁਤ ਜ਼ਿਆਦਾ ਡਿਵੈਲਪ ਹੋ ਰਿਹਾ ਹੈਗਾ। ਤੇ ਇਸ ਜਗ੍ਹਾ ਤੋਂ ਆਪਾਂ ਮੁੜ ਕੇ ਇੱਧਰ ਸੱਜੇ ਹੱਥ ਇਹਨਾਂ ਦਾ ਪਿੰਡ ਪੈਂਦਾ ਤੇ ਬਾਈ ਜੀ ਹੋਣਾਂ ਨੇ ਕਿਹਾ ਵੀ ਇੱਥੋਂ ਤੁਸੀਂ ਜਿਹੜਾ ਆਪਾਂ ਨੂੰ ਫੋਨ ਕਰ ਲਿਆ ਜੇ। ਤੇ ਹੁਣ ਆਹ ਤੁਸੀਂ ਪਿੰਡ ਦੇਖੋ ਵੀ ਕਿੰਨਾ ਸੋਹਣਾ ਜਿਹੜਾ ਪਿੰਡ ਬਾਹਰਲੇ ਬੰਨੇ ਨਜ਼ਰ ਆ ਰਿਹਾ ਹੈਗਾ। ਇੱਧਰ ਦੇ ਦੁਆਬੇ ਦੇ ਏਰੀਏ ਦੇ ਵਿੱਚ ਨਾ ਇੱਧਰ ਦੇ ਲੋਕਾਂ ਦੀਆਂ ਜਿਹੜੀਆਂ ਮਿਹਨਤਾਂ ਨੇ ਉਹ ਆਪਣੇ ਆਪ ਦਿਖਦੀਆਂ ਹੈਗੀਆਂ ਨੇ। ਕਿੰਨੇ ਸੋਹਣੇ ਪਿੰਡ ਤੇ ਕਿੰਨੀਆਂ ਸੋਹਣੇ ਘਰ ਮਕਾਨ ਪਏ ਹੋਏ ਆ। ਇਹ ਪਿੰਡ 'ਚ ਵੜਦੇ ਆ, ਬਾਹਰਲੀ ਫਿਰਨੀ ਤੇ ਗੁਰਦੁਆਰਾ ਸਾਹਿਬ ਦਰਸ਼ਨ ਤੁਸੀਂ ਕਰ ਸਕਦੇ ਜੇ। ਤੇ ਇੱਧਰਲੇ ਬੰਨੇ ਆਪਾਂ ਨੂੰ ਲੋਕੇਸ਼ਨ ਜਿਹੜੀ ਹੈ ਇੱਥੋਂ ਲੈ ਕੇ ਇਸ ਜਗ੍ਹਾ ਤੇ ਆਈ ਹੈ।
ਆਹੀ ਘਰ ਲੱਗਦਾ ਪਿਆ ਮੈਨੂੰ ਤਾਂ ਸਾਹਮਣੇ ਕਰਕੇ ਮੈਂ।
ਤੇ ਹੁਣ ਵੀਰ ਜੀ ਹੋਰਾਂ ਨੂੰ ਦੁਬਾਰਾ ਤੋਂ ਫੋਨ ਕਰਦੇ ਆ ਤੇ ਸਾਹਮਣੇ ਬਾਈ ਜੀ ਹੋਣਾਂ ਦਾ ਘਰ ਏ ਤੇ ਸਾਹਮਣੇ ਵੀਰ ਜੀ ਆਪਾਂ ਨੂੰ ਅੱਗੇ ਆਣ ਕੇ ਤੇ ਨਾਲ ਲੈ ਕੇ ਚਲੇ ਗਏ ਸੀ। ਤੇ ਹੁਣ ਆਪਾਂ ਇਹਨਾਂ ਦੇ ਘਰ ਐਂਟਰ ਕਰ ਚੁੱਕੇ ਹਾਂ ਤੇ ਕਰਦੇ ਹਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਤੇ ਦੇਖਦੇ ਹਾਂ ਏਸੀ।
ਕੀ ਆ ਵੀਰ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ। ਨਹੀਂ, ਕੋਈ ਦਿੱਕਤ ਨਹੀਂ।
ਤੇ ਗੱਡੀ ਇੱਥੇ ਨਾ ਸਿਲੰਡਰ ਨੇ ਵਿੱਚ ਤੇ ਇੱਥੇ ਨਾ ਲਾ ਲਈਏ, ਛਾਵੇਂ ਛਾਵੇਂ ਲਵਾ ਦੇ।
ਆ ਜਾਓ।
ਇਹ ਲੱਗਿਆ ਆ LG ਦਾ ਡੂਅਲ ਇਨਵਰਟਰ AC, ਲਗਭਗ 8-9 ਸਾਲ ਹੋ ਗਏ ਇਸ AC ਲੱਗੇ ਨੂੰ। ਤੇ ਇਹਦੇ ਵਿੱਚ ਕੂਲਿੰਗ ਦੀ ਵੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ। ਤੇ ਜਦੋਂ ਆਪਾਂ ਨੈਟ ਚੱਕ ਕੇ ਚੈੱਕ ਕੀਤੀਆਂ ਤੇ ਪੂਰੀਆਂ ਮਿੱਟੀ ਦੇ ਨਾਲ ਭਰੀਆਂ ਹੋਈਆਂ ਨੇ। ਤੇ ਹੁਣ ਉੱਪਰਲੇ ਬੰਨੇ ਆਪਾਂ ਜਾ ਕੇ ਚੈੱਕ ਕਰਦੇ ਪਏ ਹਾਂ ਤੇ ਜਿਹੜੀ ਗੈਸ ਏ ਉਹ ਤਾਂ ਓਕੇ ਲੱਗਦੀ ਪਈ ਆ, ਬੈਕ ਪ੍ਰੈਸ਼ਰ ਜਿਹੜਾ ਉਹ ਵੀ ਆਪਾਂ ਚੈੱਕ ਕਰ ਲੈਂਦੇ ਹਾਂ ਤੇ ਹੀਟ ਵਗੈਰਾ ਉਹ ਸਹੀ ਆ ਰਹੀ ਆ। ਤੇ ਆਹ ਕੋਇਲ ਜਿਹੜੀ ਆ ਰਿਟਰਨ ਜਿਹੜੀ ਆ ਇਹ ਵੀ ਜਿਹੜੀ ਆ ਬਿਲਕੁਲ ਓਕੇ ਆਉਂਦੀ ਪਈ ਆ। ਤੇ ਕੂਲਿੰਗ ਦੇ ਵਿੱਚ ਜਿਹੜੀ ਸਮੱਸਿਆ ਉਹਦਾ ਆਪਾਂ ਹੱਲ ਕਰ ਦਿੰਦੇ ਹੈਗੇ ਆ। ਤੇ ਜਿਹੜੀ ਗੈਸ ਏ ਉਹ ਵੀ ਆਪਾਂ ਚੈੱਕ ਕਰ ਲੈਂਦੇ ਹਾਂ ਤੇ ਗੈਸ ਦਾ ਜਿਹੜਾ ਬੈਕ ਪ੍ਰੈਸ਼ਰ ਏ ਉਹ ਵੀ ਤਕਰੀਬਨ ਓਕੇ ਆ। ਆਹ ਬੈਕ ਸਾਈਡ 'ਤੇ ਤੁਸੀਂ ਵੇਖੋ, ਇੱਧਰਲੇ ਬੰਨੇ ਬਹੁਤ ਸਾਰੇ ਇਹਦੇ ਦਾਗ ਪਏ ਹੋਏ ਆ। ਉਹਦਾ ਰੀਜਨ ਕੀ ਹੈਗਾ, ਜਦੋਂ ਅਸਮਾਨ ਦੇ ਵਿੱਚ ਬਾਰਿਸ਼ ਹੁੰਦੀ ਹੈ ਤੇ ਬਾਰਿਸ਼ ਦੇ ਵਿੱਚ ਜਦੋਂ ਗੜੇ ਕਈ ਵਾਰੀ ਆਉਂਦੇ ਆ, ਉਹ ਵੱਜ ਵੱਜ ਕੇ ਕਈਆਂ ਕੋਇਲਾਂ ਦੇ ਵਿੱਚ ਇੱਦਾਂ ਦੇ ਜਿਹੜੇ ਆ ਉਹ ਡਾਟ ਪੈ ਜਾਂਦੇ ਆ ਤੇ ਨੁਕਸਾਨ ਹੋ ਜਾਂਦਾ। ਪਰ ਫਿਰ ਵੀ ਇਹਨਾਂ ਦਾ ਕੰਮ ਚੱਲਦਾ ਪਿਆ ਹੈਗਾ। ਹੁਣ ਇਸ ਏਸੀ ਦੇ ਆਪਾਂ ਗੈਸ ਸਟੋਰ ਕਰਕੇ ਤੇ ਇਹਦਾ ਇਨਡੋਰ ਥੱਲੇ ਉਤਾਰਾਂਗੇ, ਕਿਉਂਕਿ ਡਸਟ ਇਹਦੇ ਵਿੱਚ ਬਹੁਤ ਜ਼ਿਆਦਾ ਪਈ ਹੋਈ ਆ ਤੇ ਇਹਦਾ ਆਪਾਂ ਨੂੰ ਹੱਲ ਕਰਨਾ ਹੀ ਪੈਣਾ।
LG ਦਾ ਏਸੀ ਹੈ, ਇਹਦੀ ਵੀ ਆਪਾਂ ਕਰਨੀ ਆ ਸਰਵਿਸ, ਇਹਨੂੰ ਉਤਾਰਨਾ ਪੈਣਾ। ਇੱਕ ਏਸੀ ਇਹ ਲੱਗਿਆ ਹੋਇਆ ਮਾਈਕਰੋਮੈਕਸ ਕੰਪਨੀ ਦਾ ਏਸੀ, ਵੈਸੇ ਵਧੀਆ ਬਣੇ ਸੀ, ਬਾਅਦ ਚ ਇਹਨਾਂ ਦਾ ਬੰਦ ਹੀ ਹੋ ਗਿਆ ਕੰਮ। ਤੇ ਇੱਕ ਇੱਧਰਲੇ ਬੰਨੇ ਲੱਗਿਆ ਮਿਤਸੂਬਿਸ਼ੀ ਦਾ ਇਲੈਕਟਰਾ। ਇਹ ਹੁਣ ਆਪਾਂ ਤਿੰਨੇ ਏਸੀ ਜਿਹੜੇ ਇਹਨਾਂ ਦੀ ਸਰਵਿਸ ਕਰਕੇ ਜਾਵਾਂਗੇ, ਉਹਨੂੰ ਉਤਾਰ ਕੇ ਕਰਾਂਗੇ ਤੇ ਇਹਨਾਂ ਦੀ ਸ਼ਾਇਦ ਉੱਦਾਂ ਹੀ ਸਰਵਿਸ ਦੇ ਨਾਲ ਕੰਮ ਚੱਲ ਜੇ। ਇਹ ਪਿੰਡ ਹੈਗਾ ਕੁੱਲੀਆਂ, ਬਹੁਤ ਹੀ ਸ਼ਾਨਦਾਰ ਪਿੰਡ ਹੈ, ਬਹੁਤ ਵਧੀਆ ਵੀਰ ਜੀ ਨੇ ਤੇ ਕੰਮ ਕਰਦੇ ਹੁਣ ਏਸੀਆਂ ਦਾ ਸਟਾਰਟ ਆਪਾਂ।
ਹੁਣ ਆਪਾਂ ਇਨਡੋਰ ਯੂਨਿਟ ਦੇ ਯੂਨੀਅਨ ਖੋਲ੍ਹਦੇ ਪਏ ਹਾਂ ਤੇ ਇੱਧਰਲੇ ਬੰਨੇ ਪਾਈਪ ਉੱਪਰੋਂ ਦੀ ਆਉਂਦੀ ਆ ਤੇ ਜਦੋਂ ਥੱਲੇ ਖੋਲ੍ਹ ਕੇ ਵੇਖਿਆ ਤੇ ਪਾਈਪ ਜਿਹੜੀ ਆ ਇਨਸੂਲੇਸ਼ਨ ਪਾਣੀ ਦੇ ਨਾਲ ਭਰੀ ਹੋਈ ਹੈ। ਬਾਕੀ ਕੋਈ ਨਹੀਂ, ਇਹਦੀ ਚੰਗੀ ਤਰ੍ਹਾਂ ਸਫਾਈ ਹੋ ਹੀ ਜਾਣੀ ਹੈ। ਇਨਡੋਰ ਯੂਨਿਟ ਨੂੰ ਆਪਾਂ ਥੱਲੇ ਉਤਾਰ ਲਿਆ ਤੇ ਇਨਡੋਰ ਯੂਨਿਟ ਦੇ ਹੁਣ ਸਾਰੇ ਕੱਲੇ ਕੱਲੇ ਪਾਰਟ ਕਰਾਂਗੇ ਤੇ ਆਪਰੇਸ਼ਨ ਸੰਧੂਰ ਜਿਹੜਾ ਆਪਾਂ ਸ਼ੁਰੂ ਕਰ ਦਿੱਤਾ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਖੋਲ੍ਹ ਕੇ ਤੇ ਇਹਦੀ ਆਪਾਂ ਸਰਵਿਸ ਕਰਦੇ ਹਾਂ। ਇਨਡੋਰ ਯੂਨਿਟ ਦੇ ਸਾਰੇ ਪਾਰਟ ਆਪਾਂ ਚੰਗੀ ਤਰ੍ਹਾਂ ਕਲੀਨ ਕਰ ਲਏ ਹੈਗੇ ਆ ਤੇ ਹੁਣ ਉਸੇ ਤਰ੍ਹਾਂ ਇਹਨਾਂ ਦੀ ਫਿਟਿੰਗ ਕਰਕੇ ਤੇ ਆਪਾਂ ਇਨਡੋਰ ਯੂਨਿਟ ਨੂੰ ਉਸੇ ਪਲੇਟ ਦੇ ਉੱਤੇ ਲਿਜਾ ਕੇ ਫਿੱਟ ਕਰ ਦਿੱਤਾ ਹੈਗਾ। ਹੁਣ ਏਸੀ ਇਨਡੋਰ ਦੀ ਸ਼ਾਈਨਿੰਗ ਤੁਸੀਂ ਦੇਖੋ। ਇੱਧਰਲੇ ਬੰਨੇ ਫਲੇਅਰ ਨਟ ਵੀ ਕੱਸ ਦਿੱਤੇ ਆ, ਉਸ ਤੋਂ ਬਾਅਦ 'ਚ ਇਹਦੀ ਟੇਪ ਕਰ ਦਾਂਗੇ।
ਥੱਲੇ ਵਾਲੇ ਏਸੀ ਦੀ ਹੇਠਲੇ ਬਣੇ ਇੰਡੋਰ ਦੀ ਆਪਾਂ ਸਰਵਿਸ ਕਰਕੇ ਆ ਗਏ ਹਾਂ। ਆਊਟਡੋਰ ਦੇ ਕਵਰ ਆਪਾਂ ਧੋਏ ਸੀ ਤੇ ਹੁਣ ਖੋਲ੍ਹਿਆ ਤਾਂ ਕਾਫੀ ਇਹਦੇ ਵਿੱਚ ਮਿੱਟੀ ਆ। ਤੇ ਪਹਿਲਾਂ ਸਿਲਵਰ ਦੇ ਆਉਂਦੇ ਸੀ ਕੋਇਲ, ਬਾਅਦ ਦੇ ਵਿੱਚ ਚੇਂਜ ਕੀਤਾ ਗਿਆ, ਇਹ ਕਾਪਰ ਦੇ ਵਿੱਚ। ਇਹਦੇ ਵਿੱਚ ਕਾਫੀ ਜ਼ਿਆਦਾ ਡਸਟ ਪਈ ਹੋਈ ਹੈ, ਸਫਾਈ ਕਰਾਂਗੇ। ਦੇਖੋ ਕਿੰਨੀ ਜ਼ਿਆਦਾ ਮਿੱਟੀ ਇਹਦੇ ਵਿੱਚ ਜੰਮੀ ਹੋਈ ਹੈ, ਬਹੁਤ ਬੁਰੇ ਹਾਲ ਹੋਏ ਪਏ ਨੇ। PCB ਦੇ ਵਿੱਚ ਵੀ ਕਾਫੀ ਮਿੱਟੀ ਪਈ ਹੋਈ ਹੈ, ਇਹਦੀ ਵੀ ਸਫਾਈ ਕਰਾਂਗੇ। AC volt ਦੀ ਮੋਟਰ ਲੱਗੀ ਹੋਈ ਹੈ, ਪਰ ਹੁਣ DC ਦੇ ਵਿੱਚ ਆਉਣ ਲੱਗ ਪਈਆਂ ਨੇ।
ਜਿਸ ਵਾਸ਼ਰ ਦੇ ਨਾਲ ਆਪਾਂ ਕਲੀਨਿੰਗ ਕਰਦੇ ਪਏ ਆ ਨਾ, ਤੇ ਇਹ ਇਹਨਾਂ ਨੇ ਤਿਆਰ ਕਰਵਾਇਆ ਹੋਇਆ ਤੇ ਇਹਦੀ ਜਿਹੜੀ ਗਨ ਦਾ ਪ੍ਰੈਸ਼ਰ ਵਧਾਉਣਾ ਘਟਾਉਣਾ ਜਾਂ ਫਲੋ ਚੌੜਾ ਕਰਨਾ ਹੋਵੇ, ਉੱਪਰਲੇ ਬੰਨੇ ਇੱਕ ਆਹ ਰਬੜ ਲੱਗੀ ਹੋਈ ਆ, ਇਹਦੀ ਸੈਟਿੰਗ ਕਰਕੇ ਹੀ ਆਪਾਂ ਇਹਦਾ ਪ੍ਰੈਸ਼ਰ ਵਧਾ ਘਟਾ ਸਕਦੇ ਹੈਗੇ ਆ। ਹੁਣ ਇਹਦੇ ਵਿੱਚ ਉਹ ਦੇਖੋ ਮਿੱਟੀ ਬਹੁਤ ਜ਼ਿਆਦਾ ਨਿਕਲਦੀ ਪਈ ਹੈ, ਕੋਇਲ ਪੂਰਾ ਡਸਟ ਦੇ ਨਾਲ ਭਰਿਆ ਹੋਇਆ ਸੀ ਤੇ ਹੁਣ ਪੂਰੀ ਸਫਾਈ ਕਰਕੇ PCB ਦੀ ਵੀ ਆਪਾਂ ਚੰਗੀ ਤਰ੍ਹਾਂ ਸਫਾਈ ਕਰ ਦਿੱਤੀ ਹੈ ਤੇ ਉਸੇ ਤਰ੍ਹਾਂ ਇਹਦੀ ਫਿਟਿੰਗ ਕਰ ਦਿੱਤੀ ਤੇ ਵੈਕਿਊਮ ਵੀ ਲਗਾ ਦਿੱਤਾ।
ਆਊਟਡੋਰ ਦੀ ਫਿਟਿੰਗ ਹੋ ਚੁੱਕੀ ਹੈ, ਸਾਰਾ ਕੰਮ ਕੰਪਲੀਟ ਹੈ ਤੇ ਹੁਣ ਗੈਸ ਨੂੰ ਅਨਲੌਕ ਕਰ ਦਾਂਗੇ, ਵੈਕਿਊਮ ਪੂਰਾ ਆਪਣੀ ਜਗ੍ਹਾ 'ਤੇ ਖੜ੍ਹਾ ਆ।
LG ਦੇ AC ਦੀ ਸਰਵਿਸ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਹੁਣ ਇਹ ਵਾਲਾ ਲੱਗਿਆ ਆ ਮਿਤਸੂਬਿਸ਼ੀ ਮਾਸਟਰ ਸਲਿਮ AC। ਇਹਨੂੰ ਆਪਾਂ ਖੋਲ੍ਹ ਕੇ ਦੇਖਿਆ ਤੇ ਇਹਦੀਆਂ ਜਾਲੀਆਂ ਜਿਹੜੀਆਂ ਪੂਰੀਆਂ ਮਿੱਟੀ ਦੇ ਨਾਲ ਭਰੀਆਂ ਹੋਈਆਂ ਨੇ। ਜਾਲੀਆਂ ਨੂੰ ਉਤਾਰ ਕੇ ਇਹਦਾ ਆਪਾਂ ਕਵਰ ਉਤਾਰਾਂਗੇ ਤੇ ਇਸ AC ਨੂੰ ਆਪਾਂ ਉੱਪਰ ਹੀ ਸਰਵਿਸ ਕਰਾਂਗੇ, ਕਿਉਂਕਿ ਇੰਨੀ ਜ਼ਿਆਦਾ ਇਹਦੇ ਵਿੱਚ ਡਸਟ ਨਹੀਂ ਹੈਗੀ ਕਿ ਇਹਨੂੰ ਆਪਾਂ ਨੂੰ ਥੱਲੇ ਉਤਾਰਨ ਦੀ ਜ਼ਰੂਰਤ ਪਵੇਗੀ। ਤੇ ਹੁਣ ਇਹਦੇ ਵਿੱਚ ਬਹੁਤ ਜ਼ਿਆਦਾ ਡਸਟ ਜਿਹੜੀ ਆ ਉਹ ਨਿਕਲਦੀ ਪਈ ਹੈਗੀ ਆ ਤੇ ਇਹਦੀ ਆਪਾਂ ਸਫਾਈ ਕਰਦੇ ਪਏ ਆ। ਤੇ ਇੱਧਰਲੇ ਬੰਨੇ ਇੱਕ ਜਿਹੜਾ ਤੀਜਾ AC ਲੱਗਾ ਸੀ, ਉਹ ਮਾਈਕਰੋਮੈਕਸ ਦਾ ਸੀ AC। ਇਹ ਵੀ ਬਹੁਤ ਸ਼ਾਨਦਾਰ ਬਣਿਆ ਹੋਇਆ ਤੇ ਇਹਦੀਆਂ ਜਿਹੜੀਆਂ ਨੈੱਟ ਏ ਉਹ ਕੋਈ ਜ਼ਿਆਦੀਆਂ ਮਿਤਸੂਬਿਸ਼ੀ ਦੇ ਮੁਕਾਬਲੇ ਇੰਨੀਆਂ ਜ਼ਿਆਦੀਆਂ ਗੰਦੀਆਂ ਨਹੀਂ ਹੈਗੀਆਂ। ਤੇ ਇਹਦੀ ਵੀ ਆਪਾਂ ਜਿਹੜੀ ਉਹ ਵੀ ਚੰਗੀ ਤਰ੍ਹਾਂ ਸਰਵਿਸ ਕਰ ਦਿੰਦੇ ਹਾਂ ਤੇ ਇਹਨੂੰ ਵੀ ਉੱਪਰ ਹੀ ਸਰਵਿਸ ਕਰ ਦੇਣੀ ਆ। ਦੋਵੇਂ ਇਨਡੋਰ ਯੂਨਿਟ ਆਪਾਂ ਇੱਧਰਲੇ ਸਰਵਿਸ ਕਰ ਲਏ ਆ ਤੇ ਇਹਨਾਂ ਦੇ ਕਵਰ ਵੀ ਆਪਾਂ ਉੱਪਰ ਲੈ ਕੇ ਆ ਗਏ ਆ। ਤੇ ਹੁਣ ਵਾਰੀ ਆ ਗਈ ਆ ਆਊਟਡੋਰ ਯੂਨਿਟ ਦੀ। ਤੇ ਆਊਟਡੋਰ ਯੂਨਿਟ ਨੂੰ ਵੀ ਆਪਾਂ ਚੰਗੀ ਤਰ੍ਹਾਂ ਖੋਲ੍ਹ ਕੇ ਤੇ ਇਹਦੀ ਸਰਵਿਸ ਕਰ ਦਿੰਦੇ ਆ। ਇਹ ਮਾਈਕਰੋਮੈਕਸ ਦਾ AC ਆ ਤੇ ਇਹ ਵੀ ਬਹੁਤ ਹੀ ਸ਼ਾਨਦਾਰ ਬਣਿਆ ਹੋਇਆ। ਹੁਣ ਪਤਾ ਨਹੀਂ ਕੀ ਕਾਰਨ ਰਿਹਾ ਵੀ ਜਿਹੜਾ ਇਹ ਮਾਈਕਰੋਮੈਕਸ ਥੋੜ੍ਹਾ ਜਿਹਾ ਮਤਲਬ ਖਤਮ ਹੀ ਹੋ ਗਿਆ, ਅਲੋਪ ਹੀ ਹੋ ਗਿਆ। ਇਹਨਾਂ ਦੇ ਮੋਬਾਈਲ ਵੀ ਕਾਫੀ ਬਣੇ ਸੀਗੇ, ਮੋਬਾਈਲਾਂ ਤੋਂ ਬਾਅਦ ਦੇ ਵਿੱਚ ਇਹਨਾਂ ਨੇ AC ਦੀ ਕਾਢ ਕੱਢੀ ਸੀ ਤੇ AC ਵੀ ਇਹਨਾਂ ਦੇ ਵੈਸੇ ਤਾਂ ਸਹੀ ਚੱਲਦੇ ਪਏ ਨੇ। ਤੇ ਇਹ ਜਿਹੜਾ AC ਦਾ ਮਟੀਰੀਅਲ ਵੀ ਜਿਹੜਾ ਨਾ ਬਹੁਤ ਹੀ ਵਧੀਆ ਲੱਗਿਆ ਆ। ਤੇ ਇੱਧਰਲੇ ਬੰਨੇ ਆਪਾਂ ਜਿਹੜੀਆਂ ਨੈੱਟ ਸੀਗੀਆਂ ਤੇ ਉਹ ਜਿਹੜੇ ਕਵਰ ਸੀ ਉਹ ਵੀ ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ ਆ, ਤਾਂ ਜੋ ਉੱਪਰਲੇ ਬੰਨੇ ਸਫਾਈ ਕਰਕੇ ਫਿਰ ਥੱਲੇ ਜਾ ਕੇ ਇਹਨਾਂ ਦੀ ਫਿਟਿੰਗ ਕਰ ਲਵਾਂਗੇ। ਇਹ ਆ ਗਿਆ ਮਾਸਟਰ ਸਲਿਮ ਮਿਤਸੂਬਿਸ਼ੀ ਦਾ ਆਊਟਡੋਰ ਤੇ ਹੁਣ ਇਹਦੇ ਵਿੱਚ ਬਹੁਤ ਜ਼ਿਆਦਾ ਡਸਟ ਨਿਕਲਦੀ ਪਈ ਹੈ, ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਤੇ ਇਹਦੀ ਵੀ ਆਪਾਂ ਚੰਗੀ ਤਰ੍ਹਾਂ ਆਊਟਡੋਰ ਦੀ ਸਰਵਿਸ ਕਰ ਰਹੇ ਹਾਂ। ਕੁਝ ਕੁ ਬੰਦੇ ਨਾ ਮਾਨਸਿਕ ਰੋਗੀ ਹੁੰਦੇ ਨੇ, ਉਹਨਾਂ ਦੀ ਮਾਨਸਿਕ ਹਾਲਤ ਜਿਹੜੀ ਇੰਨੀ ਕੁ ਜ਼ਿਆਦਾ ਖਰਾਬ ਹੋ ਗਈ ਹੈ। ਮੈਂ ਉਹਨਾਂ ਨੂੰ ਬਲੌਕ ਨਹੀਂ ਕਰਦਾ ਪਿਆ, ਮੈਨੂੰ ਪਤਾ ਵੀ ਉਹ ਬੰਦੇ ਕੀ ਕਰਦੇ ਪਏ ਨੇ। ਤੇ ਵੇਖ ਵੇਖ ਕੇ ਮੈਨੂੰ ਉਹਨਾਂ ਦਾ ਹਾਸਾ ਆਉਂਦਾ, ਉਹਨਾਂ ਦੇ ਕਮੈਂਟ ਵੇਖ ਕੇ ਵੀ ਹਾਸਾ ਆਉਂਦਾ ਵੀ ਕਹਿੰਦੇ ਬਾਈ ਤੈਨੂੰ ਇਕੱਲਾ ਸਰਵਿਸ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਆਉਂਦਾ ਗਾ। ਬਹੁਤ ਖੁਸ਼ੀ ਮਿਲਦੀ ਹੈ ਜਦੋਂ ਇੱਦਾਂ ਦੇ ਨੈਗੇਟਿਵ ਬੰਦੇ ਵੀ ਵਿੱਚ ਹੁੰਦੇ ਨੇ ਤੇ ਰੌਣਕਾਂ ਲਾਈ ਰੱਖਦੇ ਆ।
ਅੱਜ ਆਪਾਂ ਪਹੁੰਚੇ ਹੋਏ ਸੀ ਪਿੰਡ ਕੁਲੀਆਂ, ਜਿਹੜਾ ਕਿ ਸੁਲਤਾਨਪੁਰ ਲੋਧੀ ਦੇ ਕੋਲ ਹੈ, ਸਿਮਰਨ ਵੀਰ ਦੇ ਘਰ। ਇਹਨਾਂ ਦੇ ਤਿੰਨ AC ਲੱਗੇ ਹੋਏ ਸੀ, ਇੱਕ LG ਦਾ ਡੂਅਲ ਇਨਵਰਟਰ, ਇੱਕ ਮਿਤਸੂਬਿਸ਼ੀ, ਇੱਕ ਮਾਈਕਰੋਮੈਕਸ। ਇਸ AC ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਸੀ ਵੀ ਕੂਲਿੰਗ ਨਹੀਂ ਸੀ ਕਰਦਾ। ਤੇ ਇਹ ਇਨਵਰਟਰ AC ਹੈਗਾ, ਡੂਅਲ ਇਨਵਰਟਰ, ਤੇ ਇਹ AC ਦੀ ਵੀ ਆਪਾਂ ਪ੍ਰੋਬਲਮ ਸੋਲਵ ਕਰ ਦਿੱਤੀ ਆ। ਇਹਦੇ AC ਨੂੰ ਵੀ ਆਪਾਂ ਓਕੇ ਕਰਤਾ। ਹੋਰ ਜਿਹੜੀ ਇਹਦੀ ਟੇਪ ਵਗੈਰਾ ਆਪਾਂ ਬਿਲਕੁਲ ਓਕੇ ਕਰ ਦਿੱਤੀ ਹੈ। ਇੱਧਰਲੇ ਬੰਨੇ ਜਿਹੜਾ ਇਹ ਵਾਲਾ ਮਾਈਕਰੋਮੈਕਸ ਸੀਗਾ, ਇਹ AC ਨੂੰ ਵੀ ਆਪਾਂ ਸਰਵਿਸ ਕਰ ਦਿੱਤਾ ਤੇ ਬਿਲਕੁਲ ਫਸਟ ਕਲਾਸ ਚੱਲਦਾ ਪਿਆ। ਰਿਟਰਨ ਵਗੈਰਾ ਇਹਦੀ ਬਿਲਕੁਲ ਓਕੇ। ਇੱਕ ਇੱਧਰਲੇ ਬੰਨੇ ਤੇ ਇੱਕ ਇਹ ਵਾਲਾ ਮਿਤਸੂਬਿਸ਼ੀ ਦਾ ਮਾਸਟਰ ਸਲਿਮ ਜਿਹੜਾ, ਇਹਦੇ ਵੀ ਆਪਾਂ ਟੇਪ ਕਰ ਦਿੱਤੀ ਹੈ, ਬਿਲਕੁਲ ਇਹ ਵੀ ਓਕੇ ਚੱਲਦਾ ਪਿਆ ਗਾ। ਤਿੰਨੋਂ ਏਸੀਆਂ ਦੀ ਸਰਵਿਸ ਹੋ ਚੁੱਕੀ ਹੈ ਤੇ ਹੁਣ ਆਪਾਂ ਵੱਧਦੇ ਹਾਂ ਆਪਣੀ ਮੰਜ਼ਿਲ ਵੱਲ। ਇਹ ਸੀ ਸਿਮਰਨ ਵੀਰ ਦੇ ਘਰ ਪਿੰਡ ਕੁਲੀਆਂ ਦੇ ਵਿੱਚ ਆਪਾਂ ਜਿਹੜੇ AC service ਕੀਤੇ ਆ। ਜੇਕਰ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਪਿਆਰੇ ਜਿਹੇ ਕਮੈਂਟ ਕਰਿਓ, ਆਪਣੇ ਮਿੱਤਰ ਬੇਲੀਆਂ ਦੇ ਵਿੱਚ ਸਾਂਝੀ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।